ਡਾਕਟਰ ਸਾਹਿਬ, ਜੀ ਆਇਆਂ ਨੂੰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ
ਕੀ ਫਤਿਹ।
ਡਾਕਟਰ ਸਾਹਿਬ, ਤੁਸੀਂ ਪਹਿਲਾਂ ਤੇ ਤੁਹਾਨੂੰ ਧੰਨਵਾਦ ਤੁਹਾਡਾ ਜਿਹੜਾ ਤੁਸੀਂ ਆਪਣਾ ਇੱਕ ਬੜਾ ਹੀ ਬਹੁਮੂલ્य ਸਮਾਂ ਕੱਢਿਆ ਤੇ ਤੁਸੀਂ ਸਾਡੇ ਨਾਲ ਆਪਣੇ ਵਿਚਾਰ ਸਾਂਝੇ ਕਰਨ ਲੱਗੇ ਹੋ। ਤੇ ਅੱਜ ਦਾ ਜਿਹੜਾ ਮੁੱਖ ਵਿਚਾਰ ਇਹੀ ਹੈ ਵੀ ਅਸੀਂ ਪ੍ਰੇਰਿਤ ਹੋਈਏ ਸਾਡੇ ਗ੍ਰੰਥਾਂ ਤੋਂ, ਸਾਡੀਆਂ ਬਾਬਿਆਂ, ਫਕੀਰਾਂ, ਪੀਰਾਂ, ਇਹਨਾਂ ਦੀਆਂ ਬਾਣੀਆਂ ਤੋਂ, ਤੇ ਦੇਖੀਏ ਕਿ ਉਹਨਾਂ ਨੇ ਸਾਨੂੰ ਕੀ ਉਪਦੇਸ਼ ਦਿੱਤੇ ਨੇ ਸਿਹਤ ਬਾਰੇ। ਤੇ ਸਪੈਸੀਫਿਕਲੀ ਜਿਸ ਤਰ੍ਹਾਂ ਇੱਕ ਇਹ ਬਿਮਾਰੀ ਹੈ ਡਾਇਬੀਟੀਜ਼, ਸ਼ੂਗਰ ਦੀ ਜਿਹਨੂੰ ਕਹਿੰਦੇ ਆ, ਉਹਦੇ ਬਾਰੇ ਕੀ ਮਹਾਰਾਜ ਦਾ ਸੁਨੇਹਾ ਜੇ। ਤੇ ਅੱਜ ਦੀ ਸਾਡੀ ਜਿਹੜੀ ਚਰਚਾ ਆ ਡਾਕਟਰ ਸਾਹਿਬ ਤੁਹਾਡੇ ਨਾਲ ਇਸੇ ਉਹਦੇ ਤੇ ਹੋਏਗੀ। ਡਾਕਟਰ ਸਾਹਿਬ, ਤੁਸੀਂ 2 ਮਿੰਟ ਲਾ ਕੇ ਆਪਣੇ ਆਪ ਨੂੰ ਥੋੜਾ ਜਿਹਾ ਦੱਸੋ ਸਰੋਤਿਆਂ ਵਾਸਤੇ ਕਿ ਵੀ ਤੁਸੀਂ ਕਿੱਥੋਂ ਸਟਾਰਟ ਕੀਤਾ, ਤੁਹਾਡਾ ਇਹਦੇ ਬਾਰੇ ਕਿਉਂ ਇੰਨਾ ਇੰਟਰਸਟ ਹੈਗਾ ਜੀ?
ਪ੍ਰੀਤਪਾਲ ਜੀ, ਪਹਿਲਾਂ ਤਾਂ ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ ਧੰਨਵਾਦ ਕਿ ਤੁਸੀਂ ਮੈਨੂੰ ਇਹ ਮੌਕਾ ਦਿੱਤਾ ਹੈ ਕਿ ਮੈਂ ਅੱਜ ਇੰਨੇ ਤੁਹਾਡੇ ਵਰਗੇ ਸਰੋਤਿਆਂ ਨਾਲ, ਤੁਹਾਡੇ ਵਰਗੇ ਵੀਰਾਂ ਨਾਲ ਬੈਠ ਕੇ ਇੱਕ ਬਹੁਤ ਹੀ ਗੰਭੀਰ ਔਰ ਇੰਪੋਰਟੈਂਟ ਵਿਸ਼ੇ ਜੀ ਤੇ ਆਪਾਂ ਗੱਲ ਕਰਾਂਗੇ। ਔਰ ਜਿਸ ਤਰ੍ਹਾਂ ਕਿ ਮੈਂ ਪਹਿਲਾਂ ਕਹਿ ਰਿਹਾ ਸੀਗਾ ਕਿ ਸ਼ੂਗਰ ਦੀ ਬਿਮਾਰੀ ਜਾਂ ਜਿਹੜਾ ਹੈਗਾ ਉਹ ਹਰ ਚੌਥੇ ਬੰਦੇ ਨੂੰ ਸ਼ੂਗਰ ਦੀ ਬਿਮਾਰੀ ਦੁਨੀਆ 'ਚ ਹੋ ਚੁੱਕੀ ਹੈ। ਮੈਂ ਜਿਸ ਤਰ੍ਹਾਂ ਤੁਸੀਂ ਦੱਸਿਆ ਪਟਿਆਲੇ ਤੋਂ, ਪੰਜਾਬ ਆਪਣਾ ਪਟਿਆਲਾ ਸ਼ਹਿਰ, ਉੱਥੋਂ ਗਵਰਨਮੈਂਟ ਮੈਡੀਕਲ ਕਾਲਜ ਪਟਿਆਲਾ ਤੋਂ ਸਨ 1981 ਵਿੱਚ MBBS ਕੀਤੀ। ਮੈਂ ਵਨ ਦਾ ਟੌਪਰ ਸੀਗਾ। ਫਿਰ ਮੈਂ MD medicine ਕੀਤੀ, ਫਿਰ ਟੌਪਰ ਸੀਗਾ। ਉਸ ਤੋਂ ਬਾਅਦ 85 ਚ MD ਕਰਕੇ ਮੈਂ ਲੋਕਾਂ ਦੀ ਸੇਵਾ ਵਿੱਚ ਲੱਗ ਗਿਆ ਐਜ਼ ਏ ਮੈਡੀਕਲ ਸਪੈਸ਼ਲਿਸਟ। ਤਾਂ ਮੈਂ ਦੇਖਿਆ ਦਿਨ ਰਾਤ ਸ਼ੂਗਰ ਦੀ ਬਿਮਾਰੀ ਦੇ ਨਾਲ ਲੋਕ ਵਧੀ ਜਾ ਰਹੇ ਨੇ। ਉਹਨਾਂ ਦੀਆਂ ਜਿਹੜੀਆਂ ਸ਼ੂਗਰ ਦੇ ਨਾਲ ਹੋਣ ਦੀਆਂ ਪ੍ਰੋਬਲਮਸ ਨੇ, ਚਾਹੇ ਉਹ ਅੱਖਾਂ ਦੇ ਨੂੰ ਡੈਮੇਜ ਹੋਣਾ ਹੈ, ਚਾਹੇ ਨਿਊਰੋਪੈਥੀ ਹੈ, ਨਾੜਾਂ ਦੇ ਨਾਲ ਪੈਰਾਲਿਸਿਸ ਹੋ ਜਾਣਾ ਹੈ, ਚਾਹੇ ਉਹਨਾਂ ਦੇ ਨਾਲ ਕਿਡਨੀ ਫੇਲਿਅਰ ਹੈ, ਚਾਹੇ ਉਹਨਾਂ ਦਾ ਕੋਈ ਬ੍ਰੇਨ ਡੈਮੇਜ ਹੋ ਜਾਂਦਾ ਹੈ। ਤਰ੍ਹਾਂ ਤਰ੍ਹਾਂ ਦੀਆਂ ਤਕਲੀਫਾਂ ਮੈਂ ਦੇਖਦਾ ਸ਼ੂਗਰ ਦੇ ਲੋਕਾਂ ਨੂੰ। ਔਰ ਪੰਜਾਬੀ 'ਚ ਜਿਵੇਂ ਇਹ ਗੱਲ ਬਣਨ ਲੱਗ ਗਈ ਕਿ ਸ਼ੂਗਰ ਸਾਰੀਆਂ ਬਿਮਾਰੀਆਂ ਦੀ ਮਾਂ ਹੈ। ਇਹ ਤੋਂ ਜੇ ਸ਼ੂਗਰ ਕੰਟਰੋਲ ਨਹੀਂ ਹੈਗੀ ਹੈ ਤਾਂ ਇਹਦਾ ਕੋਈ ਵੀ ਸਰੀਰ ਦਾ ਕੋਈ ਇਹੋ ਜਿਹਾ ਅੰਗ ਨਹੀਂ ਹੈਗਾ ਜਿਹੜਾ ਇਹ ਤੋਂ ਅਛੂਤਾ ਰਹਿੰਦਾ ਹੈ। ਔਰ ਐਸੀਆਂ ਐਸੀਆਂ ਕੰਪਲਿਕੇਸ਼ਨ ਹੁੰਦੀਆਂ ਜਿਨ੍ਹਾਂ ਜੋ ਲਾ ਇਲਾਜ ਨੇ, ਜੋ ਇੱਕ ਵਾਰੀ ਡੈਮੇਜ ਹੋ ਗਿਆ, ਚਾਹੇ ਉਹ ਕਿਡਨੀ ਡੈਮੇਜ ਹੋ ਗਈ, ਚਾਹੇ ਅੱਖ ਦੀ ਨਿਗਾਹ ਡੈਮੇਜ ਹੋ ਗਈ, ਚਾਹੇ ਉਹ ਬ੍ਰੇਨ ਦੀਆਂ ਨਾੜਾਂ ਡੈਮੇਜ ਹੋ ਗਈਆਂ, ਹੋ ਗਿਆ, ਤਾਂ ਉਹ ਵਾਪਸ ਨਹੀਂ ਪਰਤਦਾ, ਵਾਪਸ ਨਹੀਂ ਉਹਦਾ ਇਲਾਜ ਹੁੰਦਾ। ਸੋ ਇਸ ਕਰਕੇ ਮੇਰਾ ਦਿਨ ਪਰ ਦਿਨ ਮੇਰੇ ਕੋਲ ਬੜੇ ਮਰੀਜ਼ ਆਉਂਦੇ, ਬੜੇ ਪੇਸ਼ੈਂਟ ਆਉਂਦੇ ਕਿ ਡਾਕਟਰ ਸਾਹਿਬ, ਅਸੀਂ ਤੁਹਾਨੂੰ ਫੋਲੋ ਕਰ ਰਹੇ ਹਾਂ, ਤੁਹਾਡੀ ਦਵਾਈ ਲੈ ਰਹੇ ਹਾਂ, ਜਿਵੇਂ ਕਿ ਹੋਰ ਤੁਸੀਂ ਬਿਮਾਰੀ ਠੀਕ ਕਰ ਦਿੰਦੇ ਹੋ, ਨਮੋਨੀਆ ਠੀਕ ਕਰ ਦਿੰਦੇ ਹੋ, ਡੇਂਗੂ ਠੀਕ ਕਰ ਦਿੰਦੇ ਹੋ, ਮਲੇਰੀਆ ਠੀਕ ਕਰ ਦਿੰਦੇ ਹੋ, ਕੋਈ ਹੋਰ ਜੌਂਡਿਸ ਪੀਲੀਆ ਠੀਕ ਕਰ ਦਿੰਦੇ ਹੋ, ਇਹ ਸਾਡੀ ਬਿਮਾਰੀ ਕਿਉਂ ਨਹੀਂ ਠੀਕ ਹੁੰਦੀ? ਸਾਡੀ ਬਿਮਾਰੀ ਜਿਹੜੀ ਹੈਗੀ ਹੈ, ਸਾਨੂੰ ਸਾਰੀ ਉਮਰ ਐਂ ਦਵਾਈ ਖਾਣੀ ਪਊਗੀ ਕੀ? ਸਾਡੀ ਸਾਰੀ ਉਮਰ ਅਸੀਂ ਕੁਛ ਚੰਗਾ ਖਾ ਪੀ ਨਹੀਂ ਸਕਦੇ? ਤਾਂ ਮੇਰਾ ਦਿਨ ਪਰ ਦਿਨ ਇਹਦੇ ਵਿੱਚ ਰੁਝਾਨ ਹੋਰ ਵੀ ਹੁੰਦਾ ਰਿਹਾ, ਵੱਧਦਾ ਰਿਹਾ ਕਿ ਕੀ ਆਪਾਂ ਹੋਰ ਕੋਈ ਐਸੀ ਖੋਜ ਕਰ ਸਕਦੇ ਹਾਂ, ਕੋਈ ਕਰ ਸਕਦੇ ਹਾਂ, ਕਰਕੇ ਕਰ ਸਕਦੇ ਹਾਂ ਕਿ ਜਿਹਦੇ ਨਾਲ ਲੋਕਾਂ ਨੂੰ ਆਪਾਂ ਇਸ ਚੀਜ਼ ਦੀ ਰਾਹਤ ਦੇ ਸਕੀਏ ਕਿ ਉਹ ਇਸ ਬਿਮਾਰੀ ਤੋਂ ਨਾ ਕਿ ਕੰਟਰੋਲ ਹੋਵੇ, ਪਰ ਉਹਨੂੰ ਉਸ ਤੋਂ ਨਿਜਾਤ ਪਾ ਸਕਣ ਔਰ ਉਹ ਜਿਹੜੀਆਂ ਕੰਪਲਿਕੇਸ਼ਨ ਜਿਵੇਂ ਮੈਂ ਦੱਸਿਆ ਉਹਨਾਂ ਤੋਂ ਬਚ ਸਕਣ। ਤੇ ਤੁਸੀਂ ਮੈਨੂੰ ਜਦੋਂ ਮਿਲੇ, ਤੁਸੀਂ ਦੱਸਿਆ ਕਿ ਅਸੀਂ ਡਾਇਬਟੀਜ਼ ਰਿਵਰਸਲ ਤੇ ਕੰਮ ਕਰ ਰਹੇ ਹਾਂ ਔਰ ਇਹਦੇ ਵਿੱਚ ਅਸੀਂ ਜਿੰਨੇ ਵੀ ਆਪਣੇ ਪੁਰਾਣੇ ਗ੍ਰੰਥ ਨੇ, ਆਪਣੇ ਮਹਾਂਪੁਰਖਾਂ ਨੇ, ਬਾਣੀਆਂ ਨੇ, ਉਹਨਾਂ ਨੇ ਬਹੁਤ ਕੁਝ ਇਹ ਆਪਣੀ ਜਿਹੜੀ ਦਿਨਚਰਿਆ ਦੇ ਵਿੱਚ ਜਾਂ ਇਹਦੇ ਵਿੱਚ ਆਪਾਂ ਨੂੰ ਇੱਕ ਸੀਖ ਦਿੱਤੀ ਹੋਈ ਹੈ ਜਾਂ ਆਦੇਸ਼ ਦਿੱਤੇ ਹੋਏ ਨੇ, ਆਪਾਂ ਉਹਨੂੰ ਇਸ ਦੇ ਨਾਲ ਅਮੈਲਗਮੇਟ ਕਰਕੇ, ਰਲਾ ਕੇ, ਤੁਹਾਡੀ ਜਿਹੜੀ ਸਾਇੰਸ ਹੈ ਰਲਾ ਕੇ ਆਪਾਂ ਜ਼ਰੂਰ ਲੋਕਾਂ ਦੀ ਸੇਵਾ ਕਰੀਏ। ਇਸ ਕਰਕੇ ਮੈਨੂੰ ਬਹੁਤ ਅੱਛਾ ਲੱਗ ਰਿਹਾ ਹੈ ਕਿ ਮੈਂ ਤੁਹਾਡੇ ਨਾਲ ਅੱਜ ਬੈਠ ਕੇ ਮੈਂ ਇਸ ਸਾਂਝ ਕਰ ਰਿਹਾ।
ਅਖੀਰਲਾ ਜਿਹੜਾ ਵਿਚਾਰ ਤੁਹਾਡੇ ਨਾਲ ਡਾਕਟਰ ਸਾਹਿਬ ਸਾਂਝਾ ਕਰਨਾ ਚਾਹੁੰਦਾ ਤੇ ਮੈਂ ਸਮਝਣਾ ਚਾਹੁੰਦਾ ਵੀ ਤੁਹਾਡਾ ਜਿਹੜਾ ਤੁਹਾਡੀ ਜਿਹੜੇ ਖੇਤਰ ਦਾ ਜਿਹੜਾ ਐਕਸਪਰਟੀਜ਼ ਹੈ, ਤੁਹਾਡੀ ਜਿਹੜੀ ਪੜ੍ਹਾਈ ਹੈ, ਉਹ ਇਸ ਬਾਰੇ ਕੀ ਕਹਿੰਦੀ ਹੈ ਵੀ ਮਹਾਰਾਜ ਜਿਸ ਤਰ੍ਹਾਂ ਸਾਡੇ ਰੂਹਾਨੀ ਸਤਹ ਤੇ ਜਿਹੜਾ ਅਸੀਂ ਧਨ ਅਰਜਿਤ ਕਰਦੇ ਹਾਂ ਸਿਮਰਨ ਦੇ ਰਾਹੀਂ ਜਾਂ ਭਜਨ ਬੰਦਗੀ ਦੇ ਰਾਹੀਂ ਜਾਂ ਸੇਵਾ ਦੇ ਰਾਹੀਂ ਅਸੀਂ ਕਰਦੇ ਹਾਂ, ਤੇ ਮਹਾਰਾਜ ਬੜੇ ਕੈਟੇਗੋਰਿਕਲ ਨੇ ਉਹ 1377 ਅੰਗ ਦੇ ਉੱਤੇ ਸਾਹਿਬ ਸ੍ਰੀ ਕਬੀਰ ਸਾਹਿਬ ਜੀ ਦੇ ਸ਼ਬਦ ਨੇ ਕਿ ਇਹ ਗੱਲ ਕਰ ਰਹੇ ਆ ਵੀ ਸ਼ਰਾਬ, ਤੰਬਾਕੂ, ਮਰੂਆਨਾ, ਕਿਸੇ ਕਿਸਮ ਦਾ ਵੀ ਨਸ਼ਾ, ਉਹਦੇ ਬਾਰੇ ਗੱਲ ਕਰ ਰਹੇ ਨੇ। ਉਹ ਕਹਿੰਦੇ ਆ ਵੀ ਕਬੀਰ ਭਾਂਗ ਮਾਛਲੀ ਸੁਰਾਪਾਨ ਜੋ ਜੋ ਪ੍ਰਾਨੀ ਖਾਹੇ, ਤੀਰਥ ਬਰਤ ਨੇਮ ਕੀਏ ਤੇ ਸਭੈ ਰਸਾਤਲ ਜਾਹੇ। ਮਤਲਬ ਕਿਤੇ ਨਾ ਕਿਤੇ ਮਹਾਰਾਜ ਇਹ ਕਹਿ ਰਹੇ ਨੇ ਵੀ ਦੇਖੋ ਜੀ, ਭਾਂਗ ਵਿੱਚ ਕਿਸੇ ਵੀ ਕਿਸਮ ਦੀ ਇੰਟੌਕਸੀਕੇਸ਼ਨ, ਜਿਸ ਤਰ੍ਹਾਂ ਭਾਂਗ ਹੋ ਗਈ ਜਾਂ ਡਰੱਗਸ ਹੋ ਗਏ ਜਾਂ ਕੋਕੇਨ ਹੋ ਗਈ ਜਾਂ ਹੋਰ ਕੁਛ ਹੋ ਗਿਆ। ਮਾਛਲੀ ਇੱਥੇ, ਮਾਛਲੀ ਜਿਹੜੀ ਹੈ ਇੱਥੇ ਇਹ ਪ੍ਰਥਾਏਂ ਆ ਵੀ ਕੋਈ ਵੀ ਤਾਮਸਿਕ ਜਿਹੜੀਆਂ ਮਨ ਦੀਆਂ ਜਿਹੜੀਆਂ ਜਿਹਨੂੰ ਅੰਗਰੇਜ਼ੀ 'ਚ ਕਹਿ ਦਿੰਦੇ ਕਾਰਨਲ ਰਾਈਟ, ਜਿਹੜੇ ਕਿ ਤੁਹਾਡੇ ਕਾਮਾਦਿਕ ਸ਼ਕਤੀਆਂ ਨੂੰ ਵਧੇਵਾ ਦਿੰਦੀਆਂ ਨੇ, ਉੱਥੇ ਮਾਛਲੀ ਦਾ ਵਰਣਨ ਕੀਤਾ ਗਿਆ ਹੈ। ਤੇ ਸੁਰਾਪਾਨ ਜਿਹੜਾ ਆ ਉਹ ਬੇਸਿਕਲੀ ਸ਼ਰਾਬ ਨੂੰ ਕਿਹਾ ਗਿਆ ਹੈ। ਤੇ ਇਹ ਕਿਹਾ ਹੈ ਮਹਾਰਾਜ ਦੀ ਬਿਲਕੁਲ ਕਲੀਅਰ ਮੱਤ ਇਹ ਆ, ਜਿਹਦੇ ਉੱਤੇ ਕਾਫੀ ਡਿਬੇਟ ਹੁੰਦਾ ਹੈ ਬਾਈ ਦਾ ਵੇ, ਬਟ ਇਹ ਮੱਤ ਇਹ ਹੈ ਵੀ ਇਹ ਇਸ ਕਿਸਮ ਦੇ ਇੰਟੌਕਸੀਕੈਂਟਸ ਅਗਰ ਕੋਈ ਆਦਮੀ ਲੈਂਦਾ ਆ ਤੇ ਉਹਦਾ ਜਿਹੜਾ ਤੀਰਥ ਕੀਤਾ ਹੋਇਆ ਜਾਂ ਕੋਈ ਵਰਤ, ਕੋਈ ਕਿਸੇ ਤਰੀਕੇ ਦਾ ਵਰਤ ਕੀਤਾ ਹੋਇਆ, ਵਿਭਿੰਨ ਪ੍ਰਕਾਰ ਦੇ ਵਰਤ ਰੱਖਦੇ ਆ ਲੋਕੀ, ਕੁਝ ਫਾਸਟਿੰਗ ਕਰਦੇ ਨੇ, ਕੁਝ ਹੋਰ ਕਰਦੇ ਨੇ, ਹੋਰ ਇਹਦੇ ਨੇਮ ਵੀ ਨਾਮ ਦਾ ਜਪਿਆ ਜਾਂ ਨਾਮੀ ਬਾਣੀ ਪੜ੍ਹੀ ਜਾਂ ਨਾਮ ਦਾ ਜਪਣਾ ਜਾਂ ਕਿਸੇ ਸ਼ਾਸਤਰ ਪੁਰਾਣਾ ਦਾ ਕਰਨਾ, ਉਹ ਸਭ ਜਿਹੜਾ ਆ, ਉਹ ਸਭ ਜਿਹੜੇ ਆ ਉਹ ਨੈਫਲ ਹੋ ਜਾਂਦੇ ਨੇ, ਉਹ ਜ਼ੀਰੋ ਹੋ ਜਾਂਦੇ ਨੇ, ਵੀ ਰਸਾਤਲ ਜਾਹੇ, ਵੀ ਇਹ ਰਸਾਂ ਦੇ ਤਲ ਦੇ ਉੱਤੇ ਚੱਲ ਜਾਂਦਾ ਹੈ, ਕਿਉਂਕਿ ਬੰਦਾ ਉੱਥੇ ਰਸਾਂ ਦੇ ਤਲਾਂ ਦੇ ਵਿਚਰ ਰਿਹਾ ਹੈ। ਤੇ ਇਹ ਜਿਹੜਾ ਤੀਰਥ ਵਰਤ ਨੇਮ ਕੀਏ ਤੇ ਸਭੇ ਰਸਾਤਲ ਜਾਏ, ਸਭ ਤੋਂ ਥੱਲੇ ਚੱਲ ਜਾਂਦਾ। ਰਸਾਤਲ ਮਤਲਬ ਰਸਾਂ ਦਾ ਤਲ, ਬਟ ਇਹ ਸਭ ਤੋਂ ਥੱਲੇ ਵਾਲਾ ਤਲ ਮੰਨਿਆ ਗਿਆ ਹੈ ਹਿਊਮਨ ਐਗਜ਼ਿਸਟੈਂਸ ਦੇ ਵਿੱਚ, ਰਾਈਟ? ਤੇ ਇਹਦੇ ਬਾਰੇ ਬਾਇਓਲੋਜੀ ਕੀ ਕਹਿੰਦੀ ਹੈ?
ਦੇਖੋ, ਬਾਇਓਲੋਜੀ ਦੇ ਵਿੱਚ ਜੇ ਆਪਾਂ ਚੱਲੀਏ ਕਿ ਜਿੰਨੇ ਵੀ ਇੰਟੌਕਸੀਕੈਂਟਸ ਨੇ, ਚਾਹੇ ਉਹ ਐਲਕੋਹਲ ਹੈ, ਚਾਹੇ ਉਹ ਭੰਗ ਹੈ, ਚਾਹੇ ਉਹ ਅੱਜ ਕੱਲ੍ਹ ਸਾਡੇ ਸਿੰਥੈਟਿਕ ਬੜੇ ਇੰਟੌਕਸੀਕੇਸ਼ਨ ਸ਼ੁਰੂ ਹੋ ਗਏ ਹੈ, ਇਹਨੂੰ ਜਿਹਨੂੰ ਪੰਜਾਬ 'ਚ ਤਾਂ ਸਾਡੇ ਚਿੱਟਾ ਉਹਨੂੰ ਕਹਿੰਦੇ ਬਹੁਤ ਜ਼ਿਆਦਾ ਚੱਲਦਾ ਹੈਗਾ ਜੀ, ਤੇ ਉਹ ਕਰਦੇ ਇਹ ਬਾਇਓਲੋਜੀਕਲੀ ਸਪੀਕਿੰਗ ਜਿੰਨੇ ਵੀ ਇੰਟੌਕਸੀਕੈਂਟਸ ਨੇ ਅਲਟੀਮੇਟਲੀ ਬਾਡੀ 'ਚ ਜਾ ਕੇ ਇਹਨਾਂ ਨੇ ਤੁਹਾਡੇ ਇੱਕ ਤਾਂ ਜਿਵੇਂ ਆਪਾਂ ਕਹਿੰਦੇ ਨਾ ਮਨ ਕੰਟਰੋਲ ਹੈ, ਮਨ ਜਿਹਨਾਂ ਨੂੰ ਡੀਕੰਟਰੋਲ ਕਰ ਦੇਣਾ, ਉਹਦੇ ਨਾਲ ਤੁਹਾਡਾ ਡੇ ਟੂ ਡੇ ਜਿਹੜੀ ਤੁਹਾਡਾ ਆਪਾਂ ਜਿਵੇਂ ਪਹਿਲਾਂ ਕਹਿ ਰਹੇ ਸੀ ਰੈਗੂਲਰ ਇੱਕ ਨਿਰੰਤਰਤਾ ਦੇ ਵਿੱਚ ਆਪਾਂ ਇੱਕ ਦਿਨਚਰਿਆ ਬਣਾਈ, ਉਹਨੂੰ ਖਰਾਬ ਕਰ ਦੇਣਾ, ਤੁਹਾਡੀ ਸਲੀਪ ਡਿਸਟਰਬ ਕਰ ਦੇਣੀ ਹੈ, ਔਰ ਬੇਤੁਕਾ ਤੁਸੀਂ ਖਾਣ ਪੀਣ ਲੱਗੋਗੇ ਕਿਉਂਕਿ ਤੁਹਾਡੇ ਮਨ ਤੇ ਕੰਟਰੋਲ ਨਹੀਂ ਹੈ, ਤੁਹਾਨੂੰ ਪਤਾ ਨਹੀਂ ਕੀ ਖਾ ਪੀ ਰਹੇ ਹੋ। ਔਰ ਡਾਈਟ ਵਜੋਂ ਵੀ ਐਸ ਸੱਚ ਜਿਹੜਾ ਤੁਸੀਂ ਨਸ਼ਾ ਕੀਤਾ ਉਹ ਜਿਸ ਤਰ੍ਹਾਂ ਐਲਕੋਹਲ ਹੈ, ਉਹਨੇ ਲੀਵਰ 'ਚ ਡਾਇਰੈਕਟਲੀ ਜਾ ਕੇ ਐਬਜ਼ੌਰਬ ਹੋ ਕੇ ਲੀਵਰ ਨੂੰ ਖਰਾਬ ਕਰਨਾ ਹੈ, ਜਿਹੜੇ ਦੂਸਰੇ ਆਰਗਨਸ ਨੂੰ ਖਰਾਬ ਕਰਨਾ ਹੈ, ਜਿਹੜਾ ਚਿੱਟਾ ਹੈਗਾ ਜਾਂ ਭੰਗ ਹੈਗੀ ਹੈ ਉਹਨੇ ਨਰਵਸ ਨਸਾਂ ਨੂੰ ਖਰਾਬ ਕਰ ਦੇਣਾ ਹੈ। ਓਪੀਐਮ ਬੜੀ ਚੱਲਦੀ ਹੈ, ਉਹ 'ਚ ਕੀ ਹੈਗੀ ਹੈ, ਨਸਾਂ ਜਿਵੇਂ ਸਿਉਂਖ ਲੱਗ ਜਾਂਦੀ ਨਾ ਆਪਣੇ ਚੁਗਾਠ ਨੂੰ, ਉਵੇਂ ਨਸਾਂ ਦੇ ਵਿੱਚ ਜਾ ਕੇ ਉਹ ਲੱਗ ਜਾਂਦੀ ਹੈ ਤੇ ਅਲਟੀਮੇਟਲੀ ਆਪਣੇ ਜਿੰਨੇ ਵੀ ਫਿਜ਼ੀਓਲੋਜੀ ਬਾਡੀ ਦੇ ਆਰਗਨਸ ਨੇ ਉਹਨਾਂ ਦੀ ਕਪੈਸਿਟੀ ਨੂੰ ਟੈਂਪਰੇਰੀਲੀ ਉਹਨਾਂ ਨੂੰ ਲੱਗਦਾ ਕਿ ਸਾਡੇ 'ਚ ਤਾਕਤ ਆ ਗਈ, ਲੇਕਿਨ ਐਕਚੁਅਲੀ ਉਹ ਉਹਨਾਂ ਨੂੰ ਡਿਸਟਰੋਏ ਕਰ ਰਹੇ। ਤੋ ਕੋਈ ਵੀ ਪੇਸ਼ੈਂਟ ਹੈਗਾ, ਚਾਹੇ ਉਹ ਸ਼ੂਗਰ ਵਾਲਾ ਹੈ, ਚਾਹੇ ਬਲੱਡ ਪ੍ਰੈਸ਼ਰ ਵਾਲਾ ਹੈ, ਚਾਹੇ ਉਹ ਹਾਰਟ ਵਾਲਾ ਹੈ, ਚਾਹੇ ਮੇਰੇ ਕੋਲ ਤਾਂ ਇੰਨੀ ਪ੍ਰੈਕਟਿਸ ਦੇ ਵਿੱਚ ਮੈਂ ਦੇਖਦਾ ਕਮ ਸੇ ਕਮ 20-25% ਲੋਕ ਮੇਰੇ ਕੋਲ ਪੇਸ਼ੈਂਟ ਆਉਂਦੇ ਨੇ ਜਿਹੜੇ ਕਿ ਕਿਸੇ ਨਾ ਕਿਸੇ ਇੰਟੌਕਸੀਕੇਸ਼ਨ ਨਾਲ ਗ੍ਰਸਤ ਨੇ, ਚਾਹੇ ਉਹ ਰੈਗੂਲਰ ਅਲਕੋਹਲ ਦਾ ਹੈ, ਕੋਈ ਓਪੀਅਮ ਦਾ ਹੈਗਾ, ਕੋਈ ਚਿੱਟੇ ਦਾ ਹੈਗਾ, ਕੋਈ ਆਪਣਾ ਦੂਸਰੇ ਕੀ ਕਹਿੰਦੇ ਨੇ ਭੰਗ ਵਗੈਰਾ ਦੇ ਜੇ ਲੈਂਦੇ ਨੇ ਜਾਂ ਹੋਰ ਲੈਂਦੇ ਨੇ, ਉਹ ਅਸੀਂ ਦੇਖਦੇ ਹਾਂ ਕਿ ਉਹਨਾਂ ਨੂੰ ਬੜਾ ਸਮਝਾਈਦਾ ਕਿ ਦੇਖੋ ਤੁਹਾਡਾ ਲੀਵਰ ਖਰਾਬ ਹੋ ਰਿਹਾ ਹੈ, ਕਿਡਨੀ ਖਰਾਬ ਹੋ ਰਹੀ ਹੈ ਜਾਂ ਬ੍ਰੇਨ ਤੇ ਹੋ ਰਿਹਾ ਹੈ। ਉਹ ਸਾਇੰਟੀਫਿਕਲੀ ਅਸੀਂ ਉਹਨਾਂ ਨੂੰ ਟੈਸਟ ਕਰਾ ਕੇ ਵੀ ਦਿਖਾ ਵੀ ਦਿੰਦੇ ਹਾਂ। ਤੋ ਇਹ ਅਦਰਵਾਈਜ਼ ਚਾਹੇ ਉਹ ਦਵਾਈ ਜਿੰਨੀ ਮਰਜ਼ੀ ਲੈ ਰਹੇ ਹੋਣ, ਜਿਵੇਂ ਆਪਾਂ ਇਹਨੂੰ ਮੈਂ ਉਹਦੇ ਨਾਲ ਜੋੜੂੰਗਾ ਕਿ ਜਿਹੜੇ ਵਿਅਰਥ ਜਾਣਾ ਹੈ, ਬਾਕੀ ਸਾਰੇ ਜਿਹੜੇ ਚੰਗੇ ਤੀਰਥ ਵਰਦੇ ਹੈ, ਤਾਂ ਮੈਡੀਕਲੀ ਸਪੀਕਿੰਗ ਮੈਂ ਕਹੂੰਗਾ ਜੇ ਉਹ ਰੈਗੂਲਰ ਮੈਡੀਕੇਸ਼ਨ ਲੈ ਵੀ ਰਹੇ ਨੇ, ਡਾਈਟ ਕੰਟਰੋਲ ਕਰ ਵੀ ਰਹੇ ਨੇ, ਦੂਜੇ ਪਾਸੇ ਉਹ ਇੰਟੌਕਸੀਕੇਸ਼ਨ 'ਚ ਪਏ ਨੇ, ਤਾਂ ਉਹ ਸਾਰਾ ਕੁਝ ਉਹਨਾਂ ਦਾ ਉਪਰਾਲਾ ਕੀਤਾ ਉਹ ਵਿਅਰਥ ਜਾ ਰਿਹਾ ਹੈ, ਕਿਉਂਕਿ ਅਲਟੀਮੇਟਲੀ ਉਹਨਾਂ ਦੇ ਜਿਹੜੇ ਆਰਗਨਸ ਹੈ ਉਹ ਡੈਮੇਜ ਹੋ ਰਹੇ ਨੇ ਔਰ ਹੋ ਜਾਣਗੇ। ਇਸ ਕਰਕੇ ਇਹ ਬਾਣੀ ਜਿਹੜੀ ਹੈਗੀ ਹੈ ਇਹ ਬਿਲਕੁਲ ਸਹੀ ਢੁਕਦੀ ਹੈ ਸਾਡੇ ਪੇਸ਼ੈਂਟਸ ਦੇ ਉੱਤੇ ਕਿ ਤੁਸੀਂ ਇੱਕ ਪਾਸੇ ਡਾਈਟ ਕੰਟਰੋਲ ਕਰ ਰਹੇ ਹੋ, weight control ਕਰ ਰਹੇ ਹੋ, ਦਵਾਈ ਲੈ ਰਹੇ ਹੋ, ਦੂਜੇ ਪਾਸੇ ਇੰਟੌਕਸੀਕੇਸ਼ਨ ਜੇ ਕਰ ਰਹੇ ਹੋ, ਤਾਂ ਉਹ ਸਾਰਾ ਕੁਝ ਕੀਤਾ ਕਰਾਇਆ ਤੁਹਾਡਾ ਬੇਕਾਰ ਜਾਣਾ ਹੈ। ਅਲਟੀਮੇਟਲੀ ਤੁਸੀਂ ਨੁਕਸਾਨ 'ਚ ਚਲੇ ਜਾਂਦੇ ਹੋ, ਤੁਹਾਡੀ ਬੋਡੀ ਜਿਹੜੀ ਹੈਗੀ ਹੈ ਕੋਈ ਨਾ ਕੋਈ ਅੰਗ ਜਿਹੜਾ ਹੈਗਾ ਉਹ ਡੈਮੇਜ ਹੋ ਜਾਏਗਾ, ਔਰ ਮਨ ਤਾਂ ਹੈਗਾ ਹੀ ਹੈਗਾ, ਜਿਹੜਾ ਬ੍ਰੇਨ ਤਾਂ ਹੈਗਾ ਹੀ ਹੈਗਾ, ਉਹ ਪਹਿਲਾਂ ਡੈਮੇਜ ਹੈ। ਸੋ ਮੇਰੀ ਪ੍ਰੈਕਟਿਸ ਦੇ ਵਿੱਚ ਮੈਂ ਤੁਹਾਨੂੰ ਅੱਜ ਦਾ ਹੀ ਵਾਕਿਆ ਦੱਸਦਾ, ਮੇਰੇ ਕੋਲ 32 ਸਾਲ ਦਾ ਮੁੰਡਾ, 417 ਸ਼ੂਗਰ, 200/110 ਬਲੱਡ ਪ੍ਰੈਸ਼ਰ ਲੈ ਕੇ ਆ ਗਿਆ। ਕਹਿੰਦਾ ਡਾਕਟਰ ਸਾਹਿਬ ਮੇਰੇ ਹਾਰਟ ਦੇ ਵਿੱਚ ਬਸ ਮੈਨੂੰ ਲੱਗ ਰਿਹਾ ਮੈਨੂੰ ਕੁਝ ਹੋ ਜਾਏਗਾ। ਜਦੋਂ ਮੈਂ ਡਿਟੇਲ ਲਿੱਤੀ ਤਾਂ ਮੈਨੂੰ ਪਤਾ ਲੱਗਿਆ ਕਿ ਉਹਨੇ ਉਹ ਕੋਈ ਨਾ ਕੋਈ ਨਸ਼ਾ ਕੀਤਾ ਹੋਇਆ ਕਰਦਾ ਉਹ ਰੈਗੂਲਰ, ਉਹ ਦਵਾਈਆਂ ਲੈਣ ਦਾ ਉਹਦਾ ਕੋਈ ਫਾਇਦਾ ਹੀ ਨਹੀਂ। ਦੇਖੋ ਕਿ 32-33 ਸਾਲ ਦੀ ਉਮਰ ਦੇ ਵਿੱਚ ਉਹਦਾ 200 ਬਲੱਡ ਪ੍ਰੈਸ਼ਰ ਹੋ ਰਿਹਾ ਹੈ, 411 ਸ਼ੂਗਰ ਹੋ ਰਹੀ ਹੈ, ਕੀ ਉਹਦਾ ਜ਼ਿੰਦਗੀ ਦਾ ਬਣੇਗਾ? ਜੇ ਉਹ ਦਵਾਈਆਂ ਦੇ ਵੀ ਦਿੱਤੀਆਂ, ਮੈਂ ਉਹਨੂੰ ਕੰਟਰੋਲ ਕਰ ਵੀ ਲਿਆ, ਜੇ ਉਹ ਨਸ਼ੇ ਨੂੰ ਨਹੀਂ ਛੱਡੇਗਾ, ਜਿਹੜਾ ਡੈਮੇਜ ਉਹਦਾ ਲੀਵਰ ਤੇ ਔਰ ਕਿਡਨੀ ਤੇ ਔਰ ਬ੍ਰੇਨ ਤੇ ਹੋ ਰਿਹਾ ਹੈ, ਉਹਦੇ ਕੋਲ ਮੇਰੇ ਕੋਲ ਕੋਈ ਤੋੜ ਨਹੀਂ ਹੈਗਾ। ਉਹਦਾ ਤੋੜ ਇੱਕੋ ਹੀ ਹੈਗਾ, ਉਹ ਆਪਣੀ ਇੰਟੌਕਸੀਕੇਸ਼ਨ ਨੂੰ ਹੌਲੀ ਹੌਲੀ ਕਰਕੇ ਉਹ ਤੋਂ ਪਰੇ ਜਾਏ, ਔਰ ਤਾਂ ਕਿ ਜਿਹੜੀ ਆਪਾਂ ਉਪਰਾਲੇ ਕਰ ਰਹੇ ਹਾਂ, diet control, weight control, medicine, ਉਹ ਉਹਦੇ ਇਫੈਕਟਿਵ ਕਰਕੇ ਉਹਨੂੰ better of quality of life ਮਿਲੇ ਤੇ ਉਹਦੀ ਲੰਬੀ ਉਮਰ ਹੋਵੇ। ਸੋ ਮੈਂ 100% ਐਗਰੀ ਕਰਦਾ ਹਾਂ ਜੋ ਤੁਸੀਂ ਕਹਿ ਰਹੇ।
ਸੋ ਡਾਕਟਰ ਸਾਹਿਬ, ਕਿਤੇ ਨਾ ਕਿਤੇ ਤੁਸੀਂ ਇਹ ਮਤਲਬ ਮੈਨੂੰ ਜਿਹੜੀ ਦ੍ਰਿਸ਼ਟਾਂਤੀ ਮਿਲ ਰਹੀ ਹੈ ਤੁਹਾਡੇ ਤੋਂ, ਉਹੀ ਦ੍ਰਿਸ਼ਟਾਂਤੀ ਮਿਲ ਰਹੀ ਹੈ ਕਿ ਕਿਤੇ ਨਾ ਕਿਤੇ ਇੱਕ ਮਹਾਰਾਜ ਨੇ ਆ ਪਿੰਡ ਵਸਾਇਆ ਜੇ, ਇਹ ਜਿਹੜਾ ਪੂਰਾ ਸਰੀਰ ਹੈ ਇਹ ਇੱਕ ਆ ਪਿੰਡ ਵਸਾਇਆ ਜੇ, ਤੇ ਪਿੰਡ ਦੇ ਵਿੱਚ ਬੜੇ ਕਿਸਮ ਦੇ ਲੋਕ ਰਹਿੰਦੇ ਆ। ਪਿੰਡ ਦੇ ਵਿੱਚ ਕੋਈ ਲੁਹਾਰ ਹੁੰਦਾ ਹੈ, ਕੋਈ ਸੁਨਾਰ ਹੁੰਦਾ ਹੈ, ਕੋਈ ਕਰਿਆਨੇ ਦੀ ਦੁਕਾਨ ਚਲਾ ਰਿਹਾ ਹੈ, ਕੋਈ ਫਾਰਮਿੰਗ ਦਾ ਕੰਮ ਕਰ ਰਿਹਾ ਹੈ। ਤੇ ਜੇ ਤਾਨਾ ਬਾਨਾ ਕਿਤੇ ਨਾ ਵਿਗੜ ਜਾਵੇ ਤੇ ਪੂਰਾ ਪਿੰਡ ਹੀ ਵਿਗੜ ਜਾਂਦਾ ਹੈ। ਕਿਤੇ ਨਾ ਕਿਤੇ ਕੋਈ ਨਾ ਕੋਈ ਅਗਰ ਕੋਈ ਵੀ ਇੱਕ ਫੰਕਸ਼ਨ ਜਿਹੜਾ ਆ ਉਹ ਹਿੱਲੇ ਤੇ ਸਾਰਾ ਕੁਝ ਹਿੱਲ ਜਾਂਦਾ ਹੈ। ਤੇ ਕੋਈ ਹਕੀਮ, ਵੈਦ, ਕੋਈ ਮਾਡਰਨ ਡਾਕਟਰ ਉਹ ਜੇ ਉਸ ਤਾਨੇ ਬਾਨੇ ਨੂੰ ਵਾਪਸ ਉਸ ਅਵਸਥਾ 'ਚ ਨਹੀਂ ਲੈ ਕੇ ਆ ਸਕਦਾ, ਨਹੀਂ ਲਿਆ ਸਕਦਾ, because ਉਹ ਜਿਹੜਾ ਪਿੰਡ ਹੈ ਉਹ ਪਿੰਡ ਰਾਜੀ ਨਹੀਂ ਹੈਗਾ ਉਹ ਸਾਰੇ ਕੰਮ ਕਰਨ ਦੇ ਵਿੱਚ। ਜਿਸ ਤਰ੍ਹਾਂ ਕਿ ਇਸ ਤੇ ਇੱਕ ਦ੍ਰਿਸ਼ਟਾਂਤੀ ਹੈ ਵੀ ਮਨ ਹੈ, ਮਨ ਦੇ ਵਿੱਚ ਫਰੰਟਲ ਕੋਰਟੈਕਸ ਹੈ, ਉਹ ਜਿਹੜਾ ਗ੍ਰਸਤ ਹੈ ਇਹ ਪਦਾਰਥਾਂ ਨੂੰ ਅਬਿਊਜ਼ ਕਰਕੇ ਕਿ ਵੀ ਤੁਹਾਨੂੰ ਕੁਛ ਇਨਸਟੈਂਟ ਡੋਪਾਮੀਨ ਹਾਈ ਮਿਲਦੀ ਹੈ ਇਹਦੇ ਕਰਕੇ, ਤੇ ਉਹ ਉਸ ਨੂੰ ਛੱਡਣ ਨੂੰ ਤਿਆਰ ਨਹੀਂ ਹੈਗਾ, ਤੇ ਪਿੰਡ ਵਿਚਾਰਾ ਕਿੱਥੋਂ ਵਸ ਸਕਦਾ? ਪਿੰਡ ਤੇ ਉਜੜੇਗਾ ਉਜੜੇਗਾ, ਹੈ ਨਾ?
ਸਹੀ ਗੱਲ, ਬਿਲਕੁਲ ਸਹੀ ਗੱਲ।
ਤੇ ਸਰੀਰ ਵੀ ਇਸੇ ਢਾਂਚੇ ਨਾਲ ਬਣਿਆ ਹੋਇਆ ਵੀ ਠੀਕ ਹੈ, ਤੁਹਾਡਾ ਇੱਕ ਜੇ ਕੋਈ ਸੁਨਾਰ ਜਾਂ ਲੁਹਾਰ ਜਾਂ ਤੁਹਾਡਾ ਭਾਂਡੇ ਘੜਨ ਵਾਲਾ ਜਾਂ ਕੋਈ ਤੁਹਾਡਾ ਪਿੰਡ ਦਾ ਜਿਹੜਾ ਆ ਹੱਟੀ ਚਲਾਉਣ ਵਾਲਾ ਬਿਮਾਰ ਹੋ ਜੇ, ਤੁਸੀਂ ਉਹਨੂੰ ਦਵਾਈਆਂ ਦੇ ਦੇ ਕੇ ਠੀਕ ਕਰ ਦਿਓ। ਲੇਕਿਨ ਅਗਰ ਬਾਕੀ ਸਾਰੇ ਵਿਗੜੇ ਹੋਏ ਨੇ ਤੇ ਫਿਰ ਉਹਨੂੰ ਜੇ ਠੀਕ ਵੀ ਕਰ ਲਈਏ ਤੇ ਬਾਕੀ ਦੇ ਨਾਲ ਰਿਲੇਸ਼ਨਸ਼ਿਪ ਵਿਗੜਦਾ ਹੈ ਤੇ ਕਿਤੇ ਨਾ ਕਿਤੇ ਪਿੰਡ ਵੀ ਵਿਗੜ ਜਾਂਦਾ ਹੈ ਉਸ ਤਰੀਕੇ ਨਾਲ। ਡਾਕਟਰ ਸਾਹਿਬ, ਤੁਸੀਂ ਆਪਣੇ ਇੱਕ ਪਲੇਟਫਾਰਮ ਜਿਹੜਾ ਹੀਲਡ ਹੈ ਉਹਦੇ ਨਾਲ ਜੁੜੇ ਹੋਏ ਹੋ, ਤੇ ਡਾਕਟਰ ਸਾਹਿਬ ਤੁਸੀਂ ਇੱਕ ਬੜਾ ਹੀ ਬਹੁਤ ਹੀ ਪਿਆਰਾ ਉਪਰਾਲਾ ਕੀਤਾ ਹੈ ਜਿਹਦੇ ਵਿੱਚ ਤੁਸੀਂ 5 ਪਿਲਰਸ ਜਿਹਦੀਆਂ ਗੱਲਾਂ ਕਰਦੇ ਹੋ, 5 ਸਤੰਭ ਹੈਲਥ ਦੇ, ਉਹ ਕੀ ਨੇ ਤੇ ਉਹਦੇ ਬਾਰੇ ਦੱਸੋ ਤੇ ਆਪਣੇ ਪਲੇਟਫਾਰਮ ਬਾਰੇ ਥੋੜ੍ਹਾ ਜਿਹਾ ਦੱਸੋ।
ਮੈਂ ਡਾਕਟਰ ਕਰਮਵੀਰ ਗੋਇਲ 35 ਸਾਲ ਤੋਂ MD ਤੋਂ ਬਾਅਦ ਪ੍ਰੈਕਟਿਸ ਕਰ ਰਿਹਾ as a diabetologist and a cardiologist. ਮੈਂ ਇਹ ਦੇਖਿਆ ਹੈਗਾ ਕਿ ਬੜੇ ਲੋਕ ਸਾਡੇ UK, USA, Canada ਦੇ ਵਿੱਚ ਰਹਿ ਰਹੇ ਨੇ, ਜਿਨ੍ਹਾਂ ਨੂੰ ਸ਼ੂਗਰ ਦੀ ਪ੍ਰੋਬਲਮ ਹੈ ਜਾਂ ਹੋਰ ਪ੍ਰੋਬਲਮਸ ਨੇ, ਉਹਨਾਂ ਨੂੰ ਬੜਾ ਮੁਸ਼ਕਲ ਹੁੰਦਾ ਹੈਗਾ ਆਪਣੀ ਟ੍ਰੀਟਮੈਂਟ ਕਰਾਉਣਾ, ਕਿਉਂਕਿ ਪਹਿਲਾਂ ਤਾਂ ਸਪੈਸ਼ਲਿਸਟ ਡਾਕਟਰਸ ਨਹੀਂ ਮਿਲਦੇ, ਉਹਨਾਂ ਦੀ ਅਪਾਇੰਟਮੈਂਟ ਨਹੀਂ ਮਿਲਦੀ, ਬੜੀ ਦੇਰ ਵੇਟ ਕਰਨੀ ਪੈਂਦੀ ਹੈ। ਜੇ ਮਿਲ ਜਾਂਦੇ ਆ ਤਾਂ ਉਹ ਬੜਾ ਮਹਿੰਗਾ ਹੈਗਾ, ਪੈਸੇ ਬੜੇ ਖਰਚਣੇ ਪੈਂਦੇ ਆ। ਫਿਰ ਇਕੱਲੀ ਦਵਾਈ ਦੇ ਨਾਲ ਇਹ ਇਲਾਜ ਨਹੀਂ ਹੁੰਦਾ, ਸਾਨੂੰ ਬਹੁਤ ਕੁਛ ਇਹਦੇ ਵਿੱਚ ਦੇਖਣਾ ਹੁੰਦਾ ਹੈ, ਜਿਵੇਂ ਡਾਈਟ ਕੰਟਰੋਲ ਵਾਸਤੇ ਸਾਨੂੰ ਨਿਊਟ੍ਰੀਸ਼ਨਿਸਟ, ਡਾਈਟੀਸ਼ੀਅਨ ਦੀ ਜ਼ਰੂਰਤ ਹੈ, ਫਿਜ਼ੀਕਲ ਐਕਟੀਵਿਟੀ ਕੀ ਐਕਸਰਸਾਈਜ਼ ਕਰ ਸਕਦੇ ਹਾਂ, ਕੀ ਨਹੀਂ ਕਰ ਸਕਦੇ, ਉਹਦੇ ਵਾਸਤੇ ਸਾਨੂੰ ਫਿਜ਼ੀਓਥੈਰੇਪੀ ਦੀ ਜ਼ਰੂਰਤ ਹੈ। ਸਾਡੀ ਮੈਂਟਲ ਹੈਲਥ ਵਾਸਤੇ ਸਾਨੂੰ ਸਾਈਕੋ ਐਨਾਲਿਸਟ ਦੀ ਜ਼ਰੂਰਤ ਹੈ, ਸਾਡੀ ਪ੍ਰੋਪਰ ਸਲੀਪ ਆਵੇ ਉਹਦੇ ਵਾਸਤੇ ਸਾਨੂੰ ਐਜੂਕੇਸ਼ਨ ਦੀ ਜ਼ਰੂਰਤ ਹੈ। ਇਹ ਸਾਰੀਆਂ ਸਰਵਿਸਿਜ਼ ਹੀਲਡ ਐਪ ਦੇ ਵਿੱਚ ਇੱਕ ਛੱਤ ਦੇ ਨੀਚੇ ਇਹ ਅਸੀਂ ਲਿਆਂਦੀਆਂ। ਇਸ ਗਰੁੱਪ ਦੇ ਵਿੱਚ ਸਾਰੇ ਸਪੈਸ਼ਲਿਸਟ ਨੇ ਔਰ ਬੜੇ ਥੋੜੇ ਪੈਸਿਆਂ ਦੇ ਵਿੱਚ ਜੇ ਲੋਕ ਸਬਸਕ੍ਰਾਈਬ ਕਰਕੇ ਇਹਨੂੰ ਐਪ ਨੂੰ ਯੂਜ਼ ਕਰਦੇ ਨੇ ਤਾਂ ਇਹ ਸਾਰੀਆਂ ਸਰਵਿਸਿਜ਼ ਮਿਲ ਜਾਂਦੀਆਂ ਨੇ ਔਰ ਬੜਾ ਸੌਖਾ ਹੈਗਾ, ਘੱਟ ਪੈਸਿਆਂ ਦੇ ਵਿੱਚ ਇਲਾਜ ਵੀ ਹੋ ਜਾਂਦਾ ਹੈ ਔਰ ਅੱਗੇ ਵਾਸਤੇ ਗਾਈਡੈਂਸ ਵੀ ਮਿਲ ਜਾਂਦੀ ਹੈ।
Thank you.
ਤੇ ਇਹ ਤੁਸੀਂ ਬੜੀਆਂ ਡੂੰਘੀਆਂ ਰਮਜ਼ਾਂ ਬਾਇਓਲੋਜੀ ਦੀਆਂ ਦੱਸੀਆਂ ਵੀ ਜਿਹਦੇ ਵਿੱਚ ਤੁਸੀਂ ਦੱਸਿਆ ਵੀ ਇੱਕ ਨਿਰੰਤਰਤਾ ਬੜੀ ਜ਼ਰੂਰੀ ਹੁੰਦੀ ਹੈ ਇਸ ਪਿੰਡ ਦੇ ਵਸਣ ਵਾਸਤੇ। ਇਸ ਪਿੰਡ ਨੂੰ ਲੋੜ ਹੁੰਦੀ ਹੈ ਕਿ ਇੱਕ ਤਰੀਕੇ ਨਾਲ ਇਹ ਆਪਣੇ ਆਪ ਨੂੰ ਡੇਲੀ ਕੰਡਕਟ ਕਰੇ। ਇੱਕ ਇਸ ਪਿੰਡ ਦਾ ਤਾਣਾ ਬਾਣਾ ਜਿਸ ਤਰ੍ਹਾਂ ਬਣਿਆ, ਉਹ ਮਨ ਦੇ ਰਾਹੀਂ ਬਣਿਆ। ਮਨ ਦਾ ਜਿਹੜਾ ਕੰਟਰੋਲ, ਮਨ ਦਾ ਜਿਹੜਾ ਇੱਕ ਤਰੀਕਾ ਆ ਆਪਣੇ ਆਪ ਨੂੰ ਵਿਚਰਨ ਦਾ, ਵੀ ਜ਼ਿਆਦਾ ਕੋਈ ਟੈਨਸ਼ਨ ਨਾ ਲਓ, ਸਟ੍ਰੈਸ ਨਾ ਲਓ, ਆਪਣੇ ਆਪ ਨੂੰ ਸੰਤੋਖ ਦੇ ਵਿੱਚ ਰੱਖੋ, ਆਪਣੇ ਆਪ ਨੂੰ ਕਿਸੇ ਵਰਤ ਨੇਮ ਤੇ ਲਿਆ ਕੇ, ਰੂਟੀਨ ਤੇ ਲਿਆ ਕੇ ਰੱਖੋ, ਇਹ ਬਹੁਤ ਇੰਪੋਰਟੈਂਟ ਹੈ। ਤੇ ਆਪਣਾ ਜਿਹੜਾ ਖਾਣਾ ਪੀਣਾ ਹੈ ਉਹਨੂੰ ਸਿੰਪਲ ਰੱਖੋ। ਇਹ ਡਾਕਟਰ ਸਾਹਿਬ ਤੁਸੀਂ ਬਹੁਤ ਹੀ ਡੂੰਘੀਆਂ ਗੱਲਾਂ ਜਿਹੜੀਆਂ ਸਾਇੰਸ ਤੇ ਵਿਦਵਾਨ, ਮਤਲਬ ਜਿਹੜੇ ਬਾਇਓਲੋਜੀ ਸਾਈਡ ਤੇ ਡਾਕਟਰਾਂ ਦੇ ਰਾਹੀਂ ਜਿਹੜੇ ਵਿਚਾਰ ਪ੍ਰਗਟ ਕੀਤੇ ਨੇ, ਇਹ ਬਹੁਤ ਬਹੁਤ ਉਮਦਾ ਵਿਚਾਰ ਸੀ। ਤੇ ਡਾਕਟਰ ਸਾਹਿਬ ਮੈਂ ਗੁਜ਼ਾਰਿਸ਼ ਕਰਾਂਗਾ ਕਿ ਇਸੇ ਤਰ੍ਹਾਂ ਹੀ ਤੁਸੀਂ ਸੰਗਤ ਨਾਲ ਮੁਖਾਤਬ ਹੁੰਦੇ ਰਹੋ ਤੇ ਇਹ ਜਿਹੜੇ ਆਪਣੇ ਵਿਚਾਰ ਜਿਹੜੇ ਨੇ ਸਾਂਝੇ ਕਰਦੇ ਰਹੋ, ਜਿਹੜੇ ਤੁਹਾਡੇ ਯੂਨੀਕ ਐਕਸਪੀਰੀਐਂਸਸ ਨੇ, ਤੇ ਅਸੀਂ ਇਹ ਉਪਰਾਲਾ ਇਸੇ ਤਰੀਕੇ ਨਾਲ ਚਾਲੂ ਰੱਖਾਂਗੇ। ਤੇ ਹੋਰ ਵੀ ਅਸੀਂ ਮਹਾਂਪੁਰਖਾਂ ਦੀਆਂ ਬਾਣੀਆਂ, ਗ੍ਰੰਥਾਂ ਤੋਂ ਫਰੋਲਾਂਗੇ ਤੇ ਦੇਖਾਂਗੇ ਵੀ ਉਹਦੇ ਵਿੱਚ ਮਹਾਰਾਜ ਨੇ ਕੀ ਲਿਖਿਆ, ਕਿਸ ਤਰ੍ਹਾਂ ਲਿਖਿਆ। ਮੈਂ ਚਾਹਾਂਗਾ ਵੀ ਤੁਸੀਂ ਵਾਪਸ ਆਓ ਤੇ ਅਸੀਂ ਹੁਣ ਕੁਝ ਹੋਰ ਡਿਸਕਸ਼ਨਸ ਕਿਸੇ ਭਗਵਦ ਗੀਤਾ ਤੋਂ ਵੀ ਲੈ ਕੇ ਕਰੀਏ ਤੇ ਹੋਰ ਗ੍ਰੰਥਾਂ ਤੋਂ ਅਸੀਂ ਇਹ ਕੀ ਦ੍ਰਿਸ਼ਟਾਂਤੀ ਮਿਲਦੀ ਹੈ ਇਹਦੇ ਬਾਰੇ ਹੀ ਗੱਲ ਕਰੀਏ।
ਪ੍ਰੀਤਪਾਲ ਜੀ, ਮੈਂ ਆਪਣੇ ਆਪ ਨੂੰ ਬਹੁਤ ਲੱਕੀ ਸਮਝਦਾ ਕਿ ਮੈਂ ਅੱਜ ਤੁਹਾਡੇ ਨਾਲ ਇਹ ਸਾਰੇ ਆਪਣੇ ਵਿਚਾਰ ਸਾਂਝੇ ਕਰ ਸਕਿਆ। ਔਰ ਜਿਵੇਂ ਕਿ ਮੈਂ ਸੋਚ ਰਿਹਾ ਸੀ, ਜਿਵੇਂ ਅਸੀਂ ਪੇਸ਼ੈਂਟ ਨੂੰ ਕਹਿੰਦੇ ਹਾਂ ਕਿ ਲੈ ਵੀ ਤੇਰੀ ਸ਼ੂਗਰ ਕੰਟਰੋਲ ਹੈ, ਹੁਣ ਸਭ ਕੁਝ ਠੀਕ ਹੈ, ਪਰ ਤੂੰ ਆ ਮਹੀਨੇ ਦੀ ਦਵਾਈ ਲੈ ਜਾ, ਮਹੀਨੇ ਬਾਅਦ ਆ ਕੇ ਤੂੰ ਫਿਰ ਟੈਸਟ ਕਰਾ ਕੇ ਲਿਆ ਕੇ ਆਣੇ ਆ, ਚਾਹੇ ਤੈਨੂੰ ਕੋਈ ਪ੍ਰੋਬਲਮ ਨਹੀਂ ਹੈ। ਟਾਈਮ ਟੂ ਟਾਈਮ ਅਸੀਂ ਅਗੇਨ ਰੀਚੈਕ ਕਰਦੇ ਹਾਂ ਕਿ ਵੀ ਹਾਂ ਵੀ ਸਾਰੇ ਟੈਸਟ ਠੀਕ ਨੇ, ਚਾਹੇ ਪੇਸ਼ੈਂਟ ਨੂੰ ਕੋਈ ਪ੍ਰੋਬਲਮ ਨਹੀਂ ਹੈ, ਤਾਂ ਕਿ ਅੱਗੇ ਦਾ ਟਾਈਮ ਜਿਹੜਾ ਆਉਣ ਵਾਲਾ ਹੈਗਾ ਉਹਦਾ ਅੱਛਾ ਨਿਕਲੇ ਔਰ ਕੁਆਲਿਟੀ ਆਫ ਲਾਈਫ ਅੱਛੀ ਹੋਵੇ, ਲੌਂਗੇਵਿਟੀ ਆਫ ਲਾਈਫ ਅੱਛੀ ਹੋਵੇ। ਉਸ ਤਰ੍ਹਾਂ ਹੀ ਮੈਂ ਸਮਝਦਾ ਕਿ ਜਿਹੜੇ ਤੁਸੀਂ ਅੱਜ ਇਹ ਸਾਰੇ 5-6 ਮੈਨੂੰ ਦਿਖਾਏ ਹੈਗੇ ਆ ਗੁਰਬਾਣੀ ਦੇ ਜਿਹੜੇ ਪ੍ਰੇਰਿਤ ਕਰਨ ਵਾਲੇ, ਇਹ ਅਗਰ ਜੇ ਅਸੀਂ ਰਿਪੀਟਡਲੀ ਆਪਣੇ ਸੰਗਤ ਨੂੰ, ਲੋਕਾਂ ਨੂੰ with reference to diabetes or hypertension or other diseases ਉਹਨਾਂ ਨੂੰ ਰੈਗੂਲਰਲੀ ਆਪਾਂ ਦੱਸੀਏ ਤਾਂ I think ਉਹਨਾਂ ਦਾ ਜਿਹੜਾ ਦਿਨਚਰਿਆ ਸੈੱਟ ਕਰਨ ਦੇ ਵਿੱਚ, ਰੈਗੂਲਰਿਟੀ ਬਣਾਉਣ ਦੇ ਵਿੱਚ, ਉਹਨੂੰ ਕੰਟੀਨਿਊਟੀ ਦੇ ਵਿੱਚ ਬਹੁਤ ਹੈਲਪਫੁਲ ਹੋਏਗਾ ਔਰ ਇੱਕ ਬਹੁਤ ਵੱਡੀ ਇੱਕ ਸੇਵਾ ਹੋਏਗੀ ਮੈਨਕਾਈਂਡ ਵਾਸਤੇ ਜਿਹੜੀ ਕਿ ਤੁਸੀਂ ਕਰ ਰਹੇ ਹੋ। ਔਰ ਮੈਂ ਆਪਣੇ ਆਪ ਨੂੰ ਬਹੁਤ ਲੱਕੀ ਸਮਝਦਾ ਕਿ ਮੈਂ ਇਹਦਾ ਪਾਰਟ ਹਾਂ ਔਰ ਵਾਹਿਗੁਰੂ ਪ੍ਰਮਾਤਮਾ ਕਰੇ ਇਹਨੂੰ ਕੰਟੀਨਿਊ ਕਰਦੇ ਰਹੀਏ। ਬਹੁਤ ਬਹੁਤ ਸ਼ੁਕਰੀਆ, thank you very much.
ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।